ਵੱਖ-ਵੱਖ ਸਮੇਂ ਉੱਤੇ ਨਿਸ਼ਾਨ ਸਾਹਿਬ ਦੇ ਰੰਗ ਤਬਦੀਲ ਹੁੰਦੇ ਆਏ ਨੇ। ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਵੀ ਝੂਲਦਾ ਰਿਹਾ। ਜਿਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿੱਖਾਂ ਵਿੱਚ ਮੀਰੀ ਪੀਰੀ ਦਾ ਸਿਧਾਂਤ ਪ੍ਰਵਿਰਤ ਕਰਵਾਇਆ, ਉਸ ਸਮੇਂ ਜੋ ਨਿਸ਼ਾਨ ਸਾਹਿਬ ਝੁਲਾਏ ਗਏ ਉਹ ਬਸੰਤੀ ਰੰਗ ਦੇ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਨਿਸ਼ਾਨ ਸਾਹਿਬ ਦੀ ਪਰੰਪਰਾ ਸਿਖਰਾਂ ਤੇ ਸੀ ਤੇ ਨਿਸ਼ਾਨ ਸਾਹਿਬ ਦਾ ਰੰਗ ਨੀਲਾ ਸੀ, ਪਰ ਇੱਕ ਸਾਜ਼ਿਸ਼ ਦੇ ਤਹਿਤ ਉੱਤੇ ਨੂੰ ਝੂਲਣ ਵਾਲਾ ਨਿਸ਼ਾਨ ਸਾਹਿਬ ਹੇਠਾਂ ਨੂੰ ਕਰ ਦਿੱਤਾ ਗਿਆ। ਕਿਸੇ ਕੌਮ ਦਾ ਨਿਸ਼ਾਨ ਹੇਠਾਂ ਨੂੰ ਉਦੋਂ ਝੂਲਦਾ ਜਦੋਂ ਉਹਦਾ ਰਾਜ ਲਹਿ ਜਾਂਦਾ। ਸਭ ਤੋਂ ਪਹਿਲਾਂ ਵਧਾਈ ਵਾਲੀ ਗੱਲ ਹੈ ਕਿ ਕਰੀਬ 100 ਸਾਲਾਂ ਪਿੱਛੋਂ ਅਸੀਂ ਆਪਣੇ ਨਿਸ਼ਾਨ ਸਾਹਿਬ ਦੇ ਅਸਲੀ ਰੰਗ ਚੁਣੇ ਨੇ। ਪਰ ਕੀ ਅਸੀਂ ਹਜੇ ਵੀ ਕੋਈ ਗਲਤੀ ਕਰ ਰਹੇ ਹਾਂ? ਸਵਾਲ ਉੱਠਦਾ ਹੈ ਕਿ ਨਿਸ਼ਾਨ ਸਾਹਿਬ ਦੇ ਬਦਲਦੇ ਰੰਗਾਂ ਦੇ ਨਾਲ ਪੁਰਾਤਨ ਨਿਸ਼ਾਨ ਸਾਹਿਬ ਦੇ ਚਿੰਨ੍ਹਾਂ ਨੂੰ ਕਿਹਨੇ ਬਦਲ ਦਿੱਤਾ? ਇਤਿਹਾਸ ਵਿੱਚ ਝਾਤੀ ਮਾਰੀਏ ਤੇ khanda ਨਾ ਗੁਰੂ ਕਾਲ ਵੇਲੇ ਵੇਖਣ ਨੂੰ ਮਿਲਦਾ, ਨਾ ਬਾਬਾ ਬੰਦਾ ਸਿੰਘ ਬਹਾਦਰ ਵੇਲੇ, ਨਾ ਮਿਸਲਾਂ ਸਮੇਂ ਵੇਖਣ ਨੂੰ ਮਿਲਦਾ ਤੇ ਨਾ ਹੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ। ਖੰਡੇ ਦਾ ਇਹ ਨਿਸ਼ਾਨ ਜਿਹਦੇ ਲਈ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬਖਸ਼ੇ ਪੁਰਾਤਨ ਚਿੰਨ੍ਹਾਂ ਨੂੰ ਵਿਸਾਰਤਾ, ਆਖਰ ਕਿਸ ਦੀ ਦੇਣ ਹੈ? ਇਸ ਕਹਾਣੀ ਦੀ ਸ਼ੁਰੂਆਤ ਅੰਗਰੇਜ਼ਾਂ ਦੇ sikh raj ਦੇ ਕਬਜ਼ੇ ਤੋਂ ਬਾਅਦ ਸ਼ੁਰੂ ਹੁੰਦੀ ਹੈ। ਬੜੀਆਂ ਚਾਲਾਂ ਚੱਲ ਕੇ ਅੰਗਰੇਜ਼ਾਂ ਨੇ ਜਦੋਂ 1849 ਦੇ ਵਿੱਚ ਖਾਲਸਾ ਰਾਜ ਉੱਤੇ ਕਬਜ਼ਾ ਕਰ ਲਿਆ ਤਾਂ 7 ਸਾਲਾਂ ਪਿੱਛੋਂ ਸਿੱਖਾਂ ਨੂੰ ਆਪਣੀ ਫੌਜ 'ਚ ਭਰਤੀ ਕਰਕੇ 45 ਰੈਟਰੇ ਸਿੱਖ ਨਾਂ ਦੀ ਇੱਕ ਰੈਜੀਮੈਂਟ ਬਣਾਈ ਗਈ। ਸਿੱਖ ਫੌਜੀਆਂ ਦੀਆਂ ਦਸਤਾਰਾਂ ਉੱਤੇ ਅੰਗਰੇਜ਼ਾਂ ਵੱਲੋਂ ਡਿਜ਼ਾਈਨ ਕੀਤਾ ਇੱਕ ਚਿੰਨ੍ਹ ਲਗਾਇਆ ਜਾਣ ਲੱਗਿਆ। ਸਾਲ 1886 ਦੀ ਇਸ ਤਸਵੀਰ ਦੇ ਵਿੱਚ ਇਹ ਚਿੰਨ੍ਹ ਸਾਫ਼ ਵੇਖਿਆ ਜਾ ਸਕਦਾ ਹੈ। ਇਸ ਵਿੱਚ ਇੱਕ ਚੱਕਰ ਦੇ ਉੱਤੇ ਇੱਕ khanda ਲੱਗਿਆ ਹੋਇਆ ਹੈ। ਭਾਵੇਂ ਚੱਕਰ ਤੇ ਖੰਡੇ ਦੋਵਾਂ ਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹੱਤਵ ਹੈ, ਪਰ ਬ੍ਰਿਟਿਸ਼ ਇੰਡੀਆ ਫੌਜ ਵਿੱਚ ਸਿੱਖਾਂ ਨੂੰ ਰਿਪਰੈਜ਼ੈਂਟ ਕਰਨ ਵਾਲਾ ਇਹ ਚਿੰਨ੍ਹ ਜਾਂ ਉਹ ਟਰਬਨ ਬੈਜ ਅੰਗਰੇਜ਼ਾਂ ਵੱਲੋਂ ਹੀ ਡਿਜ਼ਾਈਨ ਕੀਤਾ ਗਿਆ ਸੀ। ਬ੍ਰਿਟਿਸ਼ ਆਰਮੀ ਦੀ ਮੁਹੰਮਦਨ ਤੇ ਡੋਗਰਾ ਰੈਜੀਮੈਂਟ ਦੇ ਨਿਸ਼ਾਨ ਵੇਖ ਕੇ ਇਹ ਗੱਲ ਹੋਰ ਪੁਖਤਾ ਹੋ ਜਾਂਦੀ ਆ, ਇਹ ਸਾਰੇ ਨਿਸ਼ਾਨ ਇੱਕ ਤਰਜ਼ ਤੇ ਹੀ ਬਣਾਏ ਗਏ ਨੇ। ਇੱਕ ਕਦਮ ਅੱਗੇ ਵਧਦੇ ਹੋਏ ਅੰਗਰੇਜ਼ਾਂ ਨੇ ਨਾਭਾ ਅਕਾਲ ਇਨਫੈਂਟਰੀ ਦਾ ਬੈਜ ਡਿਜ਼ਾਈਨ ਕੀਤਾ। ਨਾਭਾ ਰਿਆਸਤ ਦੀ ਇਹ ਇਨਫੈਂਟਰੀ 1922 ਤੋਂ ਲੈ ਕੇ 47 ਤੱਕ ਅੰਗਰੇਜ਼ਾਂ ਦੇ ਅਧੀਨ ਰਹੀ ਸੀ। ਅੰਗਰੇਜ਼ਾਂ ਵੱਲੋਂ ਡਿਜ਼ਾਈਨ ਕੀਤਾ ਇਹ ਬੈਜ ਮੌਜੂਦਾ ਖੰਡੇ ਦੇ ਚਿੰਨ੍ਹ ਨਾਲ ਬਹੁਤ ਮਿਲਦਾ ਹੈ, ਬਸ ਇਸ ਵਿੱਚ khanda ਚੱਕਰ ਦੇ ਵਿੱਚ ਮੌਜੂਦ ਹੈ। ਇੱਥੋਂ ਇਹ ਗੱਲ ਸਾਫ਼ ਹੋ ਜਾਂਦੀ ਹੈ ਕਿ ਇਹ ਚਿੰਨ੍ਹ ਸਿੱਖ ਪੰਥ ਦਾ ਚਿੰਨ੍ਹ ਨਹੀਂ, ਸਗੋਂ ਇੱਕ ਫੌਜ ਦਾ ਡਿਜ਼ਾਈਨ ਕੀਤਾ ਲੋਗੋ ਹੈ। ਨਾਭਾ ਇਨਫੈਂਟਰੀ ਤੇ ਬ੍ਰਿਟਿਸ਼ ਸਿੱਖ ਰੈਜੀਮੈਂਟ ਦਾ ਇਹ ਲੋਗੋ ਪੰਜਾਬ ਦੇ ਆਮ ਲੋਕਾਂ ਦੇ ਵਿੱਚ ਕਾਫੀ ਪ੍ਰਚਲਿਤ ਹੋਣ ਲੱਗਿਆ।
ਅੰਗਰੇਜ਼ਾਂ ਦੇ ਡਿਜ਼ਾਈਨਾਂ ਦਾ ਰਿਵਾਜ ਹੁਣ ਇੰਨਾ ਚੱਲ ਚੁੱਕਿਆ ਸੀ ਕਿ ਸਿੱਖ ਰਿਆਸਤਾਂ ਵੱਲੋਂ ਅੰਗਰੇਜ਼ਾਂ ਕੋਲੋਂ ਲੋਗੋ ਬਣਵਾਉਣ ਦੀ ਹੌੜ ਲੱਗ ਗਈ ਸੀ। ਫੂਲ ਰਿਆਸਤ ਦਾ ਬੈਜ ਨਿਸ਼ਾਨੇ ਫੂਲ ਬ੍ਰਿਟੇਨ ਦੀ ਸਪ੍ਰਿੰਗਸ ਐਂਡ ਸੰਸ ਨਾਂ ਦੀ ਕੰਪਨੀ ਨੇ ਡਿਜ਼ਾਈਨ ਕੀਤਾ। ਇਸ ਨਿਸ਼ਾਨ ਵਿੱਚ ਵੀ ਇੱਕ ਖੰਡਾ, ਇੱਕ ਚੱਕਰ ਤੇ ਦੋ ਕਿਰਪਾਨਾਂ ਸੀ। ਨਾਲ ਹੀ ਹਿੰਦੂ ਤੇ ਮੁਸਲਮਾਨ ਕਮਿਊਨਿਟੀ ਨਾਲ ਸੰਬੰਧਿਤ ਤਰਸ਼ੂਲ ਤੇ ਚੰਦ ਤਾਰਾ ਵੀ ਸੀ। ਪਰ ਇਹਨਾਂ ਸਾਰੇ ਚਿੰਨ੍ਹਾਂ ਦੇ ਉੱਤੇ ਮੌਜੂਦ ਇਹ ਤਾਜ ਬ੍ਰਿਟਿਸ਼ ਰਾਜ ਦੀ ਅਧੀਨਤਾ ਨੂੰ ਰਿਪਰੈਜ਼ੈਂਟ ਕਰਦਾ ਸੀ। ਅੰਗਰੇਜ਼ਾਂ ਦਾ ਇਹ ਮੈਸੇਜ ਵੀ ਸੀ ਕਿ ਤੁਹਾਡਾ ਧਰਮ ਤੇ ਧਰਮ ਦੇ ਚਿੰਨ੍ਹ ਉਹਨਾਂ ਦੇ ਰਾਜ ਦੇ ਹੇਠ ਨੇ। ਅੰਗਰੇਜ਼ਾਂ ਦਾ ਡਿਜ਼ਾਈਨ ਕੀਤਾ ਇਹ ਚਿੰਨ੍ਹ ਮੁਲਕ ਤੋਂ ਬਾਹਰ ਵੀ ਮਸ਼ਹੂਰ ਹੋਣ ਲੱਗਿਆ। 20ਵੀਂ ਸਦੀ ਦੇ ਪਹਿਲੇ ਦਹਾਕੇ ਵਿੱਚ ਸਿੱਖ ਸੰਗਤਾਂ ਨੇ ਕੈਨੇਡਾ ਵਿੱਚ ਗੁਰੂ ਘਰ ਉਸਾਰਨੇ ਸ਼ੁਰੂ ਕੀਤੇ ਸੀ। ਵੈਂਕੂਵਰ ਦੀ ਧਰਤੀ ਤੇ ਗੁਰਪੁਰਬ ਮੌਕੇ ਸੰਗਤ ਦੁਆਰਾ ਜਾਰੀ ਕੀਤੇ ਇਸ ਲੈਟਰ ਹੈੱਡ ਤੇ ਵੀ ਇਸੇ ਚਿੰਨ੍ਹ ਨਾਲ ਮਿਲਦਾ ਇੱਕ ਨਿਸ਼ਾਨ ਵੇਖਿਆ ਜਾ ਸਕਦਾ ਹੈ। ਵਿਕਟੋਰੀਆ ਵਿੱਚ ਉਸਾਰੇ ਗਏ ਗੁਰੂ ਘਰ ਦੀ ਇਸ ਤਸਵੀਰ ਵਿੱਚ ਇਹ ਨਿਸ਼ਾਨ ਪਹਿਲੀ ਵਾਰ ਕਿਸੇ ਝੰਡੇ ਦੇ ਉੱਤੇ ਵੇਖਣ ਨੂੰ ਮਿਲਿਆ। ਇਸੇ ਤਰ੍ਹਾਂ 1918 ਦੀ ਇੱਕ ਤਸਵੀਰ ਵਿੱਚ ਸੰਗਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਲੈ ਕੇ ਜਾ ਰਹੀ ਹੈ ਤੇ ਇੱਕ ਸਿੰਘ ਦੇ ਹੱਥ ਵਿੱਚ ਖੰਡੇ ਦਾ ਇਹੀ ਨਿਸ਼ਾਨ ਵੇਖਿਆ ਜਾ ਸਕਦਾ ਹੈ। ਵੱਖ-ਵੱਖ ਤਸਵੀਰਾਂ ਨੂੰ ਵੇਖ ਕੇ ਇਹ ਵੀ ਪਤਾ ਚੱਲਦਾ ਕਿ ਖੰਡੇ ਦੇ ਇਸ ਨਿਸ਼ਾਨ ਦੀਆਂ ਕਈ ਸ਼ੇਪਾਂ ਪ੍ਰਚਲਿਤ ਨੇ। ਭਾਵੇਂ ਸੰਗਤਾਂ ਨੇ ਇਸ ਨਿਸ਼ਾਨ ਨੂੰ ਅਪਣਾਉਣਾ ਜ਼ਰੂਰ ਸ਼ੁਰੂ ਕਰ ਦਿੱਤਾ ਸੀ, ਪਰ ਹਜੇ ਵੀ ਇਹ ਇੱਕ ਪੱਕਾ ਧਾਰਮਿਕ ਚਿੰਨ੍ਹ ਨਹੀਂ ਬਣਿਆ ਸੀ। ਸਾਲ 1908 ਦੀ ਇਹ ਤਸਵੀਰ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਹੈ। ਇਹ ਤਸਵੀਰ ਸਾਫ਼ ਬਿਆਨ ਕਰਦੀ ਹੈ ਕਿ ਉਸ ਵੇਲੇ ਦੇ ਨਿਸ਼ਾਨ ਸਾਹਿਬ ਤੇ ਖੰਡੇ ਦਾ ਚਿੰਨ੍ਹ ਮੌਜੂਦ ਨਹੀਂ ਸੀ। ਸਗੋਂ ਨਿਸ਼ਾਨ ਸਾਹਿਬ ਉੱਤੇ ਪੁਰਾਤਨ ਨਿਸ਼ਾਨ ਸਾਹਿਬ ਵਾਲੇ ਚਿੰਨ੍ਹ ਕਟਾਰ, ਢਾਲ ਤੇ ਕਿਰਪਾਨ ਵੇਖੇ ਜਾ ਸਕਦੇ ਨੇ। ਇਸ ਦੇ ਨਾਲ ਹੀ ਗਾੜ੍ਹੇ ਰੰਗ ਦਾ ਨਿਸ਼ਾਨ ਸਾਹਿਬ ਨੀਲਾ ਤੇ ਫਿੱਕੇ ਰੰਗ ਦਾ ਨਿਸ਼ਾਨ ਸਾਹਿਬ ਬਸੰਤੀ ਰੰਗ ਦਾ ਜਾਪਦਾ ਹੈ। ਗੁਰਦੁਆਰਾ ਤਰਨਤਾਰਨ ਸਾਹਿਬ ਦੀ ਇਹ ਤਸਵੀਰ ਵੀ ਨਿਸ਼ਾਨ ਸਾਹਿਬ ਤੇ ਮੌਜੂਦ ਪੁਰਾਤਨ ਚਿੰਨ੍ਹਾਂ ਦੀ ਗਵਾਹੀ ਦਿੰਦੀ ਹੈ। ਇੱਥੋਂ ਇਹ ਤਾਂ ਤਸੱਲੀ ਮਿਲਦੀ ਹੈ ਕਿ ਘੱਟੋ ਘੱਟ ਸਾਲ 1908 ਤੱਕ ਸਿੱਖਾਂ ਨੇ ਪੁਰਾਤਨ ਨਿਸ਼ਾਨ ਸਾਹਿਬ ਦੇ ਰੰਗ ਤੇ ਚਿੰਨ੍ਹ ਦੋਵੇਂ ਹੀ ਅਪਣਾਏ ਹੋਏ ਸੀ। ਪਰ ਇਹਦੇ ਨਾਲ ਹੀ ਇੱਕ ਸਵਾਲ ਵੀ ਉੱਠਦਾ ਹੈ ਕਿ ਆਖਰ ਇਸ ਖੰਡੇ ਦੇ ਨਿਸ਼ਾਨ ਨੇ ਪੁਰਾਤਨ ਚਿੰਨ੍ਹਾਂ ਦੀ ਥਾਂ ਕਿਵੇਂ ਲੈ ਲਈ? ਸਾਲ 1924 ਦੇ ਜੈਤੋ ਦੇ ਮੋਰਚੇ ਵਿੱਚ ਇੱਕ ਰਲੀ ਮਿਲੀ ਤਸਵੀਰ ਵੇਖਣ ਨੂੰ ਮਿਲੀ। ਇਹ ਸਿੱਖਾਂ ਦੀ ਅੰਗਰੇਜ਼ ਸਰਕਾਰ ਦੇ ਖਿਲਾਫ ਇੱਕ ਬਗਾਵਤ ਸੀ। ਤਸਵੀਰ ਵਿੱਚ ਇੱਕ ਸ਼ਹੀਦੀ ਜਥਾ ਪੁਰਾਤਨ ਚਿੰਨ੍ਹਾਂ ਵਾਲੇ ਨੀਲੇ ਨਿਸ਼ਾਨ ਸਾਹਿਬ ਲੈ ਕੇ ਜਾਂਦਾ ਵੇਖਿਆ ਜਾ ਸਕਦਾ ਹੈ। ਪਰ ਇਸ ਮੋਰਚੇ ਦੀ ਸਪੋਰਟ ਵਿੱਚ ਬਾਹਰਲੇ ਮੁਲਕਾਂ ਤੋਂ ਵੀ ਵੱਡੀ ਗਿਣਤੀ ਵਿੱਚ ਸਿੱਖ ਪਹੁੰਚੇ ਸੀ। ਪਹਿਲੇ ਵਰਲਡ ਵਾਰ ਤੋਂ ਬਾਅਦ ਸ਼ੰਘਾਈ ਵਿੱਚ ਵਸੇ ਸਿੱਖ ਫੌਜੀਆਂ ਦਾ ਜਥਾ ਜੈਤੋ ਮੋਰਚੇ ਦੀ ਸਪੋਰਟ ਦੇ ਵਿੱਚ ਪਹੁੰਚਿਆ। ਇਹ ਉਹ ਪਹਿਲਾ ਵੇਲਾ ਸੀ ਜਦੋਂ ਪੰਜਾਬ ਦੀ ਧਰਤੀ ਤੇ ਖੰਡੇ ਦੇ ਚਿੰਨ੍ਹ ਵਾਲੇ ਨਿਸ਼ਾਨ ਵੇਖਣ ਨੂੰ ਮਿਲੇ। ਇਹ ਉਹੀ ਲੋਕ ਸੀ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਅੰਗਰੇਜ਼ਾਂ ਦਾ ਡਿਜ਼ਾਈਨ ਕੀਤਾ ਖੰਡਾ ਪਹਿਲਾਂ ਹੀ ਛਪ ਚੁੱਕਿਆ ਸੀ।
ਉਹਨਾਂ ਲਈ ਇਹੀ ਚਿੰਨ੍ਹ ਸਿੱਖੀ ਦਾ ਪ੍ਰਤੀਕ ਸੀ। ਇੱਕ ਦੂਜੀ ਤਸਵੀਰ ਵਿੱਚ ਕੈਨੇਡਾ ਤੋਂ ਆਏ ਇੱਕ ਹੋਰ ਜਥੇ ਦੀ ਵੀ ਇਹੀ ਕਹਾਣੀ ਨਜ਼ਰ ਆਉਂਦੀ ਹੈ। ਹੌਲੀ-ਹੌਲੀ ਸਿੱਖਾਂ ਨੇ ਖੰਡੇ ਦੇ ਇਸ ਚਿੰਨ੍ਹ ਨੂੰ ਪ੍ਰਵਾਨ ਕਰਨਾ ਸ਼ੁਰੂ ਕਰਤਾ। ਇਹਦਾ ਸਭ ਤੋਂ ਵੱਧ ਪ੍ਰਭਾਵ ਉਸ ਵੇਲੇ ਬਣਾਈਆਂ ਗਈਆਂ ਪੇਂਟਿੰਗਾਂ ਦੇ ਵਿੱਚ ਮਿਲਦਾ ਹੈ। ਚਿੱਤਰਕਾਰਾਂ ਨੇ ਸ਼ਹੀਦਾਂ ਤੇ ਸਿੱਖ ਯੋਧਿਆਂ ਦੀਆਂ ਦਸਤਾਰਾਂ ਉੱਤੇ ਇਹ ਨਵਾਂ ਨਿਸ਼ਾਨ ਬਣਾਉਣਾ ਸ਼ੁਰੂ ਕਰਤਾ। ਉਸ ਵੇਲੇ ਦੀ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਬਣਾਈ ਹੋਈ ਇਸ ਤਸਵੀਰ ਵਿੱਚ ਵੀ ਇਹ ਵੇਖਣ ਨੂੰ ਮਿਲਦਾ ਹੈ। ਮੰਨਿਆ ਜਾਂਦਾ ਹੈ ਕਿ ਨਾਭਾ ਇਨਫੈਂਟਰੀ ਤੇ ਬ੍ਰਿਟਿਸ਼ ਸਿੱਖ ਰੈਜੀਮੈਂਟ ਦਾ ਇਹ ਲੋਗੋ ਪੰਜਾਬ ਵਿੱਚ ਇੰਨਾ ਪ੍ਰਚਲਿਤ ਹੋਇਆ ਕਿ ਇਹਦਾ ਅਸਰ ਆਮ ਸਿੱਖਾਂ ਤੋਂ ਲੈ ਕੇ ਗੁਰੂ ਘਰਾਂ ਤੱਕ ਪਹੁੰਚ ਗਿਆ। ਇਸ ਤਸਵੀਰ ਵਿੱਚ ਪੁਰਾਤਨ ਨਿਹੰਗ ਸਿੰਘ ਦੇ ਦਮਾਲੇ ਤੇ ਵੀ ਇਹੀ ਨਿਸ਼ਾਨ ਸਜਾਇਆ ਹੋਇਆ ਵੇਖਿਆ ਜਾ ਸਕਦਾ ਹੈ। ਇਸੇ ਤਰ੍ਹਾਂ ਹੌਲੀ-ਹੌਲੀ ਇਹ ਨਿਸ਼ਾਨ ਗੁਰੂ ਘਰਾਂ ਦੇ ਨਿਸ਼ਾਨ ਸਾਹਿਬ ਤੱਕ ਵੀ ਪਹੁੰਚ ਗਿਆ। ਖੰਡੇ ਦਾ ਇਹ ਨਿਸ਼ਾਨ ਭਾਵੇਂ ਸਿੱਖ ਜਗਤ ਵਿੱਚ ਬਹੁਤ ਜ਼ਿਆਦਾ ਪ੍ਰਚਲਿਤ ਹੋ ਚੁੱਕਾ ਸੀ, ਪਰ ਇਸ ਨਵੇਂ ਚਿੰਨ੍ਹ ਨੂੰ ਪ੍ਰਵਾਨ ਕਰਨ ਦੇ ਕੁਝ ਹੋਰ ਕਾਰਨ ਵੀ ਹੋ ਸਕਦੇ ਨੇ। ਪੁਰਾਤਨ ਨਿਸ਼ਾਨ ਸਾਹਿਬ ਦੀ ਤਰ੍ਹਾਂ ਇਸ ਖੰਡੇ ਵਿੱਚ ਮੌਜੂਦ ਸ਼ਸਤਰ ਵੀ ਸਿੱਖ ਇਤਿਹਾਸ ਵਿੱਚ ਬਹੁਤ ਜ਼ਿਆਦਾ ਮਹੱਤਤਾ ਰੱਖਦੇ ਨੇ। ਇਸ ਤੋਂ ਇਲਾਵਾ ਪੁਰਾਤਨ ਨਿਸ਼ਾਨ ਸਾਹਿਬ ਉੱਤੇ ਜਿੱਥੇ ਤਿੰਨ ਵੱਖ-ਵੱਖ ਸ਼ਸਤਰ ਮੌਜੂਦ ਸੀ, ਉੱਥੇ ਹੀ ਖੰਡੇ ਦਾ ਇਹ ਚਿੰਨ੍ਹ ਇੱਕ ਜੁੜਿਆ ਹੋਇਆ ਲੋਗੋ ਸੀ। ਇਸ ਨੂੰ ਬੈਜ ਦੇ ਤੌਰ ਤੇ ਦਸਤਾਰ ਜਾਂ ਸ਼ਰਟ ਉੱਤੇ ਲਗਾਉਣਾ ਸ਼ਾਇਦ ਸੌਖਾ ਜਾਪਦਾ ਹੋਊਗਾ। ਸ਼ਾਇਦ ਇਸ ਨਿਸ਼ਾਨ ਦੇ ਮੂਲ ਬਾਰੇ ਬਿਨਾਂ ਸੋਚੇ ਸਮਝੇ ਸਿੱਖ ਜਗਤ ਵੱਲੋਂ ਇਸ ਖੰਡੇ ਦੇ ਚਿੰਨ੍ਹ ਨੂੰ ਅਪਣਾ ਲਿਆ ਗਿਆ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬਖਸ਼ੇ ਪੁਰਾਤਨ ਚਿੰਨ੍ਹਾਂ ਨੂੰ ਵਿਸਾਰ ਦਿੱਤਾ ਗਿਆ। ਪਰ ਅੱਜ ਇਹ ਚਿੰਨ੍ਹ ਪੂਰੀ ਦੁਨੀਆ ਵਿੱਚ ਇੰਨਾ ਮਸ਼ਹੂਰ ਹੋ ਚੁੱਕਿਆ ਹੈ ਕਿ ਪੂਰੀ ਦੁਨੀਆ ਵਿੱਚ ਸਿੱਖੀ ਨੂੰ ਇਸੇ ਖੰਡੇ ਨਾਲ ਰਿਪਰੈਜ਼ੈਂਟ ਕੀਤਾ ਜਾਂਦਾ ਹੈ। ਪਰ ਅਸਲੀ ਖੰਡਾ ਉਹ ਹੈ ਜਿਹਦੇ ਨਾਲ 1699 ਦੀ ਵਿਸਾਖੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਗਿੱਦੜਾਂ ਨੂੰ ਸ਼ੇਰ ਬਣਾਇਆ, ਖਾਲਸਾ ਪੰਥ ਸਾਜਿਆ। ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਇਸ ਤਸਵੀਰ ਤੇ ਨਜ਼ਰ ਮਾਰਦੇ ਹਾਂ। ਸੋਸ਼ਲ ਮੀਡੀਆ ਉੱਤੇ ਇਸ ਝੰਡੇ ਨੂੰ ਖਾਲਸਾ ਰਾਜ ਦਾ ਝੰਡਾ ਦੱਸਿਆ ਜਾਂਦਾ ਹੈ, ਪਰ ਖੰਡੇ ਦਾ ਇਹ ਚਿੰਨ੍ਹ ਮਹਾਰਾਜਾ ਰਣਜੀਤ ਸਿੰਘ ਦੇ ਖਾਲਸੇ ਰਾਜ ਵਿੱਚ ਕਿਤੇ ਵੀ ਵੇਖਣ ਨੂੰ ਨਹੀਂ ਮਿਲਦਾ। ਖਾਲਸਾ ਰਾਜ ਦਾ ਝੰਡਾ ਅਸਲ ਵਿੱਚ ਕੁਝ ਐਸਾ ਦਿਖਦਾ ਸੀ। ਇਸ ਗੱਲ ਦੀ ਪੁਸ਼ਟੀ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰੀ ਚਿੱਤਰਕਾਰ ਦੀਆਂ ਕੁਝ ਪੇਂਟਿੰਗਸ ਤੋਂ ਹੁੰਦੀ ਹੈ। ਬਿਸ਼ਨ ਸਿੰਘ ਦੁਆਰਾ ਬਣਾਈ ਗਈ ਇਸ ਪੇਂਟਿੰਗ ਨੂੰ ਗੌਰ ਨਾਲ ਵੇਖਿਆਂ ਇੱਕ ਸ਼ਾਹੀ ਕਾਫਲਾ ਨਜ਼ਰ ਆਉਂਦਾ ਹੈ ਤੇ ਕਾਫਲੇ ਅੱਗੇ ਇਹੀ ਝੰਡਾ ਵੇਖਣ ਨੂੰ ਮਿਲਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀਆਂ ਹੋਰ ਵੀ ਕਈ ਪੇਂਟਿੰਗਸ ਵਿੱਚ ਲਾਲ ਰੰਗ ਦਾ ਇੱਕ ਝੰਡਾ ਵੇਖਣ ਨੂੰ ਮਿਲਦਾ ਹੈ। ਪਿਛਲੇ ਤਕਰੀਬਨ 100 ਸਾਲਾਂ ਤੋਂ ਅਸੀਂ ਬੇਗਾਨਿਆਂ ਦੇ ਦਿੱਤੇ ਹੋਏ ਨਿਸ਼ਾਨ ਆਪਦੇ ਗੁਰੂ ਘਰਾਂ ਵਿੱਚ ਚਲਾਉਂਦੇ ਰਹੇ। ਨਿਸ਼ਾਨ ਸਾਹਿਬ ਦੇ ਰੰਗ ਤਾਂ ਅਸੀਂ ਅੱਜ ਬਦਲ ਰਹੇ ਹਾਂ, ਪਰ ਪਤਾ ਨਹੀਂ ਇਹ ਚਿੰਨ੍ਹ ਕਦੋਂ ਬਦਲੇ ਜਾਣਗੇ। ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਪੁਰਾਤਨ ਨਿਸ਼ਾਨ ਸਾਹਿਬ, ਜਿਹਦੀ ਸ਼ਾਨ ਨੂੰ ਬਹਾਲ ਰੱਖਣ ਲਈ ਸਿੰਘਾਂ ਨੇ ਆਪਣਾ ਖੂਨ ਡੋਲ੍ਹਿਆ, ਅਸੀਂ ਉਹ ਨਿਸ਼ਾਨ ਵੀ ਵਿਸਾਰ ਚੁੱਕੇ ਹਾਂ, ਜੋ ਕਿ ਬੜੇ ਦੁੱਖ ਵਾਲੀ ਗੱਲ ਆ। ਆਪਦੇ ਸੁਝਾਅ ਜਾਂ ਇਹ ਐਪੀਸੋਡ ਤੁਹਾਨੂੰ ਕਿਵੇਂ ਦਾ ਲੱਗਿਆ ਲਿਖ ਕੇ ਜ਼ਰੂਰ ਦੱਸਿਓ। ਅਗਲੀ ਵੀਡੀਓ ਲੈ ਕੇ ਛੇਤੀ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।